ਤੇ ਅੱਖ ਹੈ, ਬਹੁਤ ਜ਼ਿਆਦਾ ਮੈਲੀ ਅੱਖ ਹੈ ਉਸ ਲੈਵਲ ਤੇ। ਜਿਹੜੇ ਲੋਕ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਕਰਦੇ ਨੇ, ਕਹਿੰਦੇ ਵਿਕਾਸ ਵਿਰੋਧੀ ਨੇ। ਤੁਸੀਂ ਵੀ ਫੈਕਟਰੀ ਦਾ ਵਿਰੋਧ ਕਰੋਗੇ, ਕਹਿਣਗੇ ਵਿਕਾਸ ਵਿਰੋਧੀ ਨੇ। ਤੇ ਵਿਕਾਸ ਕੀ ਹੁੰਦਾ, ਕਿਹੜੀ ਚਿੜੀਆ ਦਾ ਨਾਂ ਹੈ, ਪਹਿਲਾਂ ਇਹਦਾ ਤਾਂ ਪਰਿਭਾਸ਼ਾ ਦੇਖ ਲਓ ਨਾ, ਵਿਕਾਸ ਕਹਿੰਦੇ ਕਿਹਨੂੰ ਨੇ। ਕੀ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ 24 ਘੰਟੇ ਬਿਜਲੀ ਵਾਲੇ ਤੇ ਏਸੀ 'ਚ ਆਰਾਮ ਨਾਲ, ਪਰ ਕੈਂਸਰ ਤੇ ਕਾਲਾ ਪੀਲੀਏ ਦਾ ਰੋਗ ਲਵਾ ਕੇ ਉੱਥੇ ਐਸ਼ ਨਾਲ ਸੌਣ ਲਈ ਹੈ? ਇਹ ਭਾਰਤਮਾਲਾ ਪ੍ਰੋਜੈਕਟ ਟੋਟਲੀ ਪੰਜਾਬ ਦੀ ਜ਼ਮੀਨ ਤੇ ਕਬਜ਼ੇ ਦਾ ਪ੍ਰੋਜੈਕਟ ਹੈ। ਪਾਕਿਸਤਾਨ ਦਾ ਵਾਹਗਾ ਗੇਟ ਬੰਦ ਕਰ ਦਿਓ ਤੇ ਇੱਥੋਂ ਸਾਰਾ ਮਾਲ ਕੱਚਾ ਉਧਰ ਹੀ ਜਾਏਗਾ ਜਿੱਧਰ ਜਾਏਗਾ, ਜਾਮਨਗਰ ਤੇ ਬਾਕੀ ਦੀਆਂ ਚੀਜ਼ਾਂ ਦੇ ਵਿੱਚ ਜਾ ਕੇ। ਜਿਹੜੀ ਮਰਜ਼ੀ ਪਾਰਟੀ ਨਾਲ ਰਹੋ, ਸਾਡਾ ਕੋਈ ਸੰਬੰਧ ਨਹੀਂ ਕਿਹੜੀ ਪਾਰਟੀ ਦੇ ਤੁਸੀਂ ਹੈਗੇ ਹੋ, ਕਿਹੜੀ ਦੇ ਨਹੀਂ। ਘੱਟੋ ਘੱਟ ਹੱਥ ਜੋੜ ਕੇ ਇੰਨਾ ਤਾਂ ਕਹਿ ਦਿਓ ਕਿ ਮੇਰੇ ਪਿੰਡ ਦੇ ਮਾਮਲੇ 'ਚ ਨਾ ਆਈਂ ਭਾਈ, ਇਹ ਅਸੀਂ ਆਪੀ ਨਿਬੇੜ ਲਾਂਗੇ, ਬਾਹਰ ਤੈਨੂੰ ਵੋਟ ਪਾ ਦਾਂਗੇ ਜਿੱਥੇ ਪਾਉਣੀ। ਉੜੀਸਾ ਦਾ ਕਦੇ ਨੈਟ ਤੇ ਜਾ ਕੇ ਦੇਖਣਾ, ਵੇਦਾਂਤਾ ਗਰੁੱਪ ਦੀਆਂ ਬਹੁਤ ਜ਼ਿਆਦਾ ਫੈਕਟਰੀਆਂ ਜਿਹੜੀਆਂ ਉੱਥੇ ਕੱਢ ਰਹੇ ਸੀ, ਖਣਿਜ ਕੱਢ ਰਹੇ ਸੀ, ਸੁਪਰੀਮ ਕੋਰਟ ਤੱਕ ਕੇਸ ਗਿਆ ਤੇ ਉਹ ਕਹਿੰਦੇ ਗ੍ਰਾਮ ਸਭਾ ਤੋਂ ਪੁੱਛਿਆ, ਕਹਿੰਦੇ ਨਹੀਂ, ਜਾ ਕੇ ਪੁੱਛੋ। 12 ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਕੋਲ ਗਏ। ਗਵਰਨਮੈਂਟ ਆਫ ਇੰਡੀਆ ਵੀ ਉਹਨਾਂ ਦੇ ਨਾਲ ਹੈ, ਉੜੀਸਾ ਸਰਕਾਰ ਵੀ ਉਹਨਾਂ ਦੇ ਨਾਲ ਹੈ, ਕਾਰਪੋਰੇਟ ਤਾਂ ਵੇਦਾਂਤਾ ਹੈ ਹੀ ਹੈ, ਪਰ ਉਹ 12 ਗਰੀਬ ਪਿੰਡ, ਦਲਿਤ ਜਿਨ੍ਹਾਂ ਦੇ ਕੱਪੜਾ ਨਹੀਂ ਹੈ, ਜਿਹੜੇ ਟ੍ਰਾਈਬਲ ਨੇ, 12 ਦੀਆਂ 12 ਪਿੰਡਾਂ 'ਚ ਹਰਾਤੇ ਤਿੰਨੋਂ। ਤੇ ਉਹ ਕਹਿੰਦੇ ਟਿੰਡ ਫੌੜੀ ਚੱਕੋ, ਜਾਓ। ਵੇਦਾਂਤਾ ਨੂੰ 15 ਸਾਲ ਹੋ ਗਏ ਭਟਕਦੇ, ਮੁੜ ਕੇ ਉੱਥੇ ਨਹੀਂ ਗਏ।